ਅਸਲ 'ਚ ਪੰਜਾਬ ਆ 3 ਕੁ ਸਾਲ ਤੋਂ ਤਾਂ ਸ਼ੁਰੂ ਹੋਇਆ ਕੰਮ, ਉਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ ਪੰਜਾਬ ਭੁੱਲ ਗਿਆ ਸੀਗਾ ਜੀ, ਵੀ ਕੋਈ ਤਰੱਕੀ ਵਾਲਾ ਫੰਕਸ਼ਨ ਹੋਵੇ, ਕੋਈ ਨਿਯੁਕਤੀ ਪੱਤਰ ਵੰਡ ਰਹੇ ਹੋਈਏ ਜਵਾਕਾਂ ਨੂੰ, ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੋਵੇ, ਕਿਸੇ ਸਕੂਲ ਦਾ ਉਦਘਾਟਨ ਕਰ ਰਹੇ ਹੋਈਏ, ਕਿਸੇ ਹਸਪਤਾਲ ਦਾ, ਕਿਸੇ ਮੁਹੱਲਾ ਕਲੀਨਿਕ ਦਾ, ਕਿਸੇ ਤਹਿਸੀਲ ਦਾ, ਸਬ ਤਹਿਸੀਲ ਦਾ ਉਦਘਾਟਨ ਕਰ ਰਹੇ ਹੋਈਏ। ਇਹ ਫੰਕਸ਼ਨ ਪੰਜਾਬ ਭੁੱਲ ਗਿਆ ਸੀਗਾ ਜੀ, ਕਿਉਂਕਿ ਜਿਹੜੇ ਆਪਾਂ ਅੱਗੇ ਲਾਏ ਸੀ ਉਹ ਆਪਣੇ ਪਰਿਵਾਰਾਂ ਨੂੰ ਹੀ, ਆਪਣਿਆਂ ਨੂੰ ਹੀ ਪਾਲਣ ਤੇ ਲੱਗ ਗਏ। ਉਹਨਾਂ ਨੇ ਪੰਜਾਬ ਨੂੰ ਆਪਣਾ ਪਰਿਵਾਰ ਨਹੀਂ ਸਮਝਿਆ, ਉਹਨੇ ਪੰਜਾਬ ਦੇ 3 ਕਰੋੜ 3.5 ਕਰੋੜ ਲੋਕਾਂ ਨੂੰ ਬੇਗਾਨੇ ਸਮਝਿਆ। ਇਸ ਕਰਕੇ ਲੋਕਾਂ ਦਾ ਮੋਹ ਭੰਗ ਹੋ ਗਿਆ ਤਾਂ ਲੋਕਾਂ ਨੇ ਉਹਨਾਂ ਨੂੰ ਬੇਗਾਨੇ ਕਰਤਾ। ਅੱਜ ਜਿੱਥੇ ਮਰਜ਼ੀ ਰਹਿਣ, ਮੈਂ ਉਹਨਾਂ ਬਾਰੇ ਜ਼ਿਆਦਾ ਨਹੀਂ ਬੋਲਦਾ, ਕਿਉਂਕਿ ਉਹਨਾਂ ਬਾਰੇ ਬੋਲਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੈ।